ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ,
ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ।
ਜਗਾੜੂ ਰੇਹੜੀਆਂ
ਬੰਦ ਕਰੋ, ਬੰਦ ਕਰੋ, ਬੰਦ ਕਰੋ।
ਡੀਟੀਓ ਪਟਿਆਲਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡੀਆਂ ਗੱਡੀਆਂ ਘੇਰਨੀਆਂ ਬੰਦ ਕਰੇ,
ਬੰਦ ਕਰੋ, ਬੰਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜਗਾੜੂ ਰੇਹੜੀਆਂ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਹਾਈ ਕੋਰਟ ਦਾ ਫੈਸਲਾ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ।
ਜਿਹੜਾ ਅੱਜ ਸਾਡਾ ਇਕੱਠੇ ਹੋਣ ਦਾ ਮਕਸਦ ਹੈ ਜੀ, ਅੱਜ ਟੋਟਲ ਪੰਜਾਬ ਦੇ ਵਿੱਚ ਜਿੰਨੇ ਵੀ ਸਾਡੇ ਬਾਈ ਤੇਈ ਜ਼ਿਲ੍ਹੇ ਨੇ, ਸਾਰੇ ਜ਼ਿਲ੍ਹਿਆਂ ਦੇ ਵਿੱਚ ਡੀਸੀ ਦਫ਼ਤਰ ਘੇਰੇ ਜਾ ਰਹੇ ਨੇ। ਜਿਹੜੀਆਂ ਇਹ ਜਗਾੜੂ ਰੇਹੜੀਆਂ ਨੇ, ਇਹਨਾਂ ਨੇ ਸਾਡਾ ਤਕਰੀਬਨ ਚੁੱਲ੍ਹੀ ਬੰਦ ਕਰਤਾ ਜੀ। ਜਿਹੜੀ ਸਾਡੀ ਇੱਕ ਗੱਡੀ ਹੈ, ਇਹ ਤਕਰੀਬਨ ਸਰਕਾਰ ਨੂੰ ਪੰਤਾਲੀ ਤੋਂ ਲੈ ਕੇ ਪੰਜਾਹ ਹਜ਼ਾਰ ਦੇ ਵਿੱਚ ਕਮਾਈ ਦੇ ਰਹੀ ਹੈ। ਉਹਦੇ ਵਿੱਚ ਫਸਟ ਪਾਰਟੀ ਦਾ ਬੀਮਾ ਆ ਗਿਆ, ਕਾਪੀ ਪਾਸਿੰਗ ਆ ਗਈ ਤੇ ਆਪਣਾ ਟੈਕਸ ਆ ਗਿਆ ਜੀ, ਫਾਸਟੈਗ ਆ ਗਿਆ, ਡਰਾਈਵਰੀ ਲਾਇਸੈਂਸ ਆ ਗਿਆ ਤੇ ਪ੍ਰਦੂਸ਼ਣ ਕਾਰਡ ਆ ਗਿਆ। ਜਦ ਕਿ ਰੇਹੜੀਆਂ ਵਾਲੇ ਇਹਨਾਂ ਨੂੰ ਕੁਛ ਵੀ ਨਹੀਂ ਦੇ ਰਹੇ, ਜਦ ਕਿ ਅਸੀਂ ਪੰਜਾਹ ਪੰਜਾਹ ਹਜ਼ਾਰ ਰੁਪਈਆ ਦੇ ਕੇ ਵੀ ਸਰਕਾਰ ਨੂੰ ਸੜਕਾਂ ਤੇ ਧਰਨੇ ਲਾਉਣ ਲਈ ਮਜਬੂਰ ਹਾਂ। ਇਹ ਕੁੰਭਕਰਨੀ ਨੀਂਦ ਸੁੱਤੀ ਨੂੰ ਜਗਾਉਣ ਵਾਸਤੇ ਅੱਜ ਟੋਟਲੀ ਜ਼ਿਲ੍ਹਿਆਂ ਦੇ ਵਿੱਚ ਸਰਕਾਰ ਦਾ ਪਿੱਟ ਸਿਆਪਾ ਹੋ ਰਿਹਾ ਹੈ। ਜਿਹੜੀ ਆਉਣ ਵਾਲੀ ਇਲੈਕਸ਼ਨ ਹੈ, ਇਹਦਾ ਟੋਟਲ ਅਸੀਂ ਬਾਈਕਾਟ ਕਰਾਂਗੇ। ਅੱਜ ਸਾਡੀਆਂ ਜਿੰਨੀਆਂ ਵੀ ਗੱਡੀ, ਸੱਤ ਅੱਠ ਸੌ ਗੱਡੀ ਇੱਥੇ ਪਹੁੰਚੀ ਹੈ, ਸਾਡੇ ਮਾਨਯੋਗ ਡੀਸੀ ਸਾਹਿਬ ਨੂੰ ਇਹਦੇ ਚਾਬੀਆਂ ਦੇ ਕੇ ਜਾਵਾਂਗੇ ਜੀ ਅਸੀਂ ਅੱਜ। ਇਹ ਕਿਸ਼ਤਾਂ ਭਰਨ ਔਰ ਸਾਡੇ ਬੱਚਿਆਂ ਦੀ ਪੜ੍ਹਾਈ ਕਰਾਉਣ ਔਰ ਸਾਡੇ ਚੁੱਲ੍ਹੇ ਚੱਲਦੇ ਕਰਨ, ਸਾਨੂੰ ਜੋ ਮਰਜ਼ੀ ਰੁਜ਼ਗਾਰ ਦੇਣ। ਅਸੀਂ ਤਾਂ ਸੜਕਾਂ ਤੇ ਝਾੜੂ ਲੈ ਕੇ ਵੀ ਸਫਾਈ ਕਰਨ ਲਈ ਤਿਆਰ ਹਾਂ। ਇੰਨੇ ਮਜਬੂਰ ਹੋ ਗਏ ਕਿਉਂਕਿ ਪੰਜ ਵਾਰੀ ਅਸੀਂ ਡੀਸੀ ਸਾਹਿਬ ਨੂੰ ਮਿਲ ਚੁੱਕੇ, ਕੋਈ ਵੀ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਅੱਜ ਸਾਨੂੰ ਮਜਬੂਰ ਹੋ ਕੇ ਪੰਜਾਬ ਦੇ ਕੋਨੇ-ਕੋਨੇ ਤੇ ਧਰਨਾ ਲਾਣਾ ਪੈ ਰਿਹਾ ਹੈ। ਜਿਹੜੇ ਅਸੀਂ ਗੱਡੀਆਂ ਵਾਲੇ ਹਾਂ, ਅੱਜ ਸਾਡੀ ਹਾਲਤ ਤਾਂ ਇਹਨਾਂ ਨੇ ਦਿਹਾੜੀ ਤੋਂ ਭੈੜਾ ਹੀ ਕਰਤੀ। ਜਿਹੜਾ ਕੋਈ ਦਿਹਾੜੀ ਵਾਲਾ ਹੁੰਦਾ ਹੈ, ਉਹ ਭਗਤ ਸਿੰਘ ਚੌਂਕ ਦੇ ਵਿੱਚ ਜਾਂ ਪਟਿਆਲਾ ਲੱਕੜ ਮੰਡੀ ਦੇ ਵਿੱਚ ਬੈਠ ਕੇ ਉਹਨੂੰ ਕੋਈ ਨਾ ਕੋਈ ਦਿਹਾੜੀ ਵਾਲਾ ਤਾਂ ਲੈ ਜਾਂਦਾ ਹੈ, ਪਰ ਸਾਨੂੰ ਤਾਂ ਕੋਈ ਆ ਕੇ ਐ ਨਹੀਂ ਪੁੱਛਦਾ ਵੀ ਤੁਸੀਂ ਕਿੱਥੇ ਬੈਠੇ ਹੋ ਔਰ ਕੀ ਕਰ ਰਹੇ ਹੋ। ਜਿਹੜੀਆਂ ਜਗਾੜੂ ਰੇਹੜੀਆਂ ਨੇ, ਇਹ ਦੋ ਨੰਬਰ ਦਾ ਮਾਲ ਲੈ ਕੇ, ਹਰਿਆਣੇ ਦੀ ਸ਼ਰਾਬ, ਫੀਮ ਭੁੱਕੀ ਲੈ ਕੇ ਕੋਲ ਦੀ ਲੰਘਦੀ ਹੈ। ਇਹਨਾਂ ਨੂੰ ਬਿਲਕੁਲ ਵੀ ਨਹੀਂ ਪਤਾ ਲੱਗਦਾ ਵੀ ਕੀ ਜਾ ਰਿਹਾ, ਕੀ ਨਹੀਂ ਜਾ ਰਿਹਾ। ਜਦ ਕਿ ਸਾਡੀ ਗੱਡੀ ਪਾਤੜਾਂ ਤੋਂ ਲੈ ਕੇ ਪਟਿਆਲੇ ਤੱਕ ਤਿੰਨ ਵਾਰੀ ਚੈਕਿੰਗ ਹੁੰਦੀ ਹੈ। ਅਗਰ ਕਾਗਜ਼ ਘੱਟ ਨੇ ਤਾਂ।